ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਮਨਮੋਹਨ ਸਿੰਘ ਹੈ ਜੀ।
ਮਨਮੋਹਨ ਜੀ, ਇਹ ਕਿਵੇਂ ਸਬਬ ਬਣਿਆ ਲਾਟਰੀ ਦਾ? ਇਹ ਕਿਵੇਂ ਪਾਈ ਤੇ ਕਿਵੇਂ ਨਿਕਲੀ?
ਇਹ ਜੀ ਮੈਂ ਅੱਜ ਤੋਂ ਕਰੀਬ ਤਿੰਨ ਕੁ ਸਾਲ ਪਹਿਲਾਂ ਜੀ ਗੁਰੂ ਹਰਸਹਾਇ ਆਏ ਸੀਗੇ ਜੀ, ਤੋਂ ਇੱਕ ਅਚਾਨਕ ਜਾਂਦੇ ਹੋਏ ਇਹਨਾਂ ਦੀ ਦੁਕਾਨ ਤੇ ਬਾਈ ਜੀ ਸ਼ਾਹ ਜੀ ਲਾਟਰੀ ਤੇ ਰੁਕੇ ਸੀਗੇ ਜੀ, ਤੋਂ ਬਾਈ ਜੀ ਰਵੀ ਕੁਮਾਰ, ਬਾਈ ਜੀ ਮੁਕੇਸ਼ ਕੁਮਾਰ ਜੀ ਨਾਲ ਮੁਲਾਕਾਤ ਹੋਈ ਸਾਡੀ, ਤੇ ਅਚਾਨਕ ਮੰਨ ਕੇ ਚਲੋ ਵੈਸੇ ਵੀ ਉਦੋਂ ਵੀ ਲਾਟਰੀ ਲੈ ਕੇ ਗਏ ਸੀਗੇ ਜੀ ਇਹਨਾਂ ਤੋਂ। ਚਲੋ ਉਦੋਂ ਵੀ ਨਹੀਂ ਕਿਸਮਤ ਜਾਗੀ ਜੀ, ਤੇ ਹੁਣ ਦੁਬਾਰੇ ਫੇਰ ਬਾਈ ਜੀ ਨਾਲ ਗੱਲਬਾਤ ਕੀਤੀ ਤਾਂ ਵੀ ਲਾਟਰੀ ਲੈਣ ਦੇ ਬਾਰੇ, ਤਾਂ ਅਸੀਂ ਆਉਣਾ ਸੀਗਾ ਜੀ ਇੱਥੇ, ਆਏ ਵੀ ਮੰਨ ਕੇ ਚਲੋ ਨਹੀਂ ਟਾਈਮ ਟਾਈਮ ਮਿਲਿਆ ਜੀ, ਕੰਮ ਦੇ ਵਿੱਚ ਵਰਕ ਕੰਮ ਕਰਦੇ ਹਾਂ ਜੀ ਅਸੀਂ, ਤਾਂ ਕਰਕੇ ਵੀ ਅਸੀਂ ਫਿਰ ਇਹਨਾਂ ਤੋਂ ਬਾਈ ਕੋਰੀਅਰ ਰਾਹੀਂ ਲੈਟਰੀ ਮੰਗਵਾਈ ਜੀ ਅਸੀਂ। ਉਹਦੇ ਰਾਹੀਂ ਫਿਰ ਇਹ ਬਾਅਦ 'ਚ ਸਾਨੂੰ ਜੀ ਜਿਹਦਾ ਰਿਜ਼ਲਟ ਆਇਆ ਚਾਰ ਤਰੀਕ ਨੂੰ ਜੀ, ਸਾਨੂੰ ਫਿਰ ਪਤਾ ਲੱਗਿਆ ਜੀ ਵੀ ਐਂ ਕਰਕੇ ਵੀ ਤੁਹਾਡਾ ਨਾਮ ਲੱਗਿਆ ਜੀ ਡੇਢ ਕਰੋੜ ਦਾ ਜੀ।
ਕਿੰਨੇ ਦੀ ਲਾਟਰੀ ਪਾਈ ਸੀ ਤੇ ਕਿੰਨਾ ਨਾਮ ਨਿਕਲਿਆ ਜੀ?
ਉਹੀ ਅਸੀਂ ਦੋ ਸੌ ਰੁਪਏ ਦੀ ਲਾਟਰੀ ਪਾਈ ਸੀ ਸਾਨੂੰ, ਜਿਹਦੇ ਵਿੱਚੋਂ ਡੇਢ ਕਰੋੜ ਦਾ ਨਾਮ ਲੱਗਿਆ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੇਰੀ ਜੀ ਆਪਦੀ ਵਰਕਸ਼ਾਪ ਹੈ ਜੀ, ਗੱਡੀਆਂ ਦਾ ਕੰਮ ਕਰਦਾ ਜੀ ਮੈਂ ਟਰੱਕਾਂ ਦਾ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮਾਨਸਾ ਦੀ ਜੀ।
ਜਦੋਂ ਪਤਾ ਲੱਗਿਆ ਉਦੋਂ ਉਦੋਂ ਘਰ 'ਚ ਕੀ ਮਾਹੌਲ ਸੀਗਾ, ਜਦੋਂ ਪਤਾ ਲੱਗਿਆ ਕਿ ਡੇਢ ਕਰੋੜ ਰੁਪਇਆ ਆ ਗਿਆ?
ਜਦੋਂ ਜੀ ਮੰਨ ਕੇ ਚਲੋ ਜਦੋਂ ਸਾਨੂੰ ਬਾਈ ਜੀ ਦਾ ਫੋਨ ਆਇਆ ਜੀ, ਰਵੀ ਕੁਮਾਰ ਜੀ, ਮੁਕੇਸ਼ ਕੁਮਾਰ ਜੀ ਦਾ, ਤਾਂ ਪਹਿਲਾਂ ਤਾਂ ਜੀ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਜਦੋਂ ਬਾਈ ਜੀ ਦੇ ਫੋਨ ਤੇ ਦੱਸਿਆ ਜੀ, ਤਾਂ ਕਰਕੇ ਸਾਡੀ ਮੰਨ ਕੇ ਚਲੋ ਖੁਸ਼ੀ ਸੀਗੀ ਘਰੇ ਪਹਿਲਾਂ ਹੀ। ਵੈਸੇ ਕਹਿੰਦੇ ਦਾ ਵੀ ਬੰਦਾ ਖੁਸ਼ ਰਵੇ ਤਾਂ ਚੰਗੀ ਗੱਲ ਹੈ ਜੀ, ਤਾਂ ਕਰਕੇ ਵੀ ਅਸੀਂ ਸਾਡੀ ਖੁਸ਼ੀ 'ਚ ਵਾਧਾ ਹੋਰ ਹੋ ਗਿਆ ਜੀ ਬਹੁਤ ਜ਼ਿਆਦਾ, ਇਸ ਕਰਕੇ ਜੀ।
ਨਹੀਂ, ਕਈ ਵਾਰੀ ਜਿਵੇਂ ਹੁੰਦਾ ਨਾ, ਇੱਕ ਵਾਰੀ ਇੰਨਾ ਪੈਸਾ ਆ ਜਾਏ ਨਾ, ਬੰਦਾ ਕਹਿੰਦਾ, ਬੰਦਾ ਸੋਚਾਂ ਪੈ ਜਾਂਦਾ ਵੀ ਕਰਾਂਗੇ ਕੀ। ਤੇ ਫਿਰ ਹੁਣ ਤੁਸੀਂ ਸਾਨੂੰ ਵੀ ਦੱਸ ਦਿਓ ਵੀ ਹੁਣ ਪੈਸੇ ਦਾ ਕਰੋਗੇ ਕੀ?
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ। ਪੈਸਿਆਂ ਦੀ ਜੀ ਪਹਿਲੇ ਦਿਨ ਤੋਂ ਹੀ ਮਨ ਦੇ ਵਿੱਚ ਇਹ ਸੋਚ ਰਹੀ ਹੈ ਜੀ ਵੀ ਸਾਡੇ ਲਵੇ ਜੀ, ਮੇਰੇ ਜਿੱਥੇ ਮੈਂ ਰਹਿਣਾ ਗਾ ਜੀ, ਵੀ ਲਵੇ ਲਵੇ ਜੀ ਮੰਨ ਲਓ ਪੰਜ ਦਸ ਕਿਲੋਮੀਟਰ, ਕੋਈ ਵੀਹ ਕਿਲੋਮੀਟਰ ਦੇ ਵਿੱਚ ਜੀ ਕੋਈ ਲੋੜਵੰਦ ਪਰਿਵਾਰ ਨੇ ਜੀ। ਮੈਂ ਪਹਿਲਾਂ ਵੀ ਮਦਦ ਕਰਦਾ ਰਿਹਾ ਜੀ, ਆਪਦੀ ਮਿਹਨਤ ਦੇ ਵਿੱਚੋਂ, ਕਮਾਈ ਦੇ ਵਿੱਚੋਂ ਜੋ ਦਸਵੰਧ ਕੱਢਦਾ ਰਿਹਾ ਜੀ। ਫਿਲਹਾਲ ਮਨ ਦੇ ਵਿੱਚ ਇਹੀ ਸੋਚ ਰੱਖੀ ਹੈ ਵੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਾਂਗੇ ਜੀ, ਕੋਈ ਇਲਾਜ ਤੋਂ ਬੈਠਾ, ਕੋਈ ਮਾੜਾ ਮੋਟਾ ਜਿੰਨਾ ਵੀ ਹੋ ਸਕੂਗਾ ਵੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਹਰ ਇੱਕ ਪਰਿਵਾਰ ਦੀ।
ਅੱਜ ਪਰਿਵਾਰ 'ਚ ਕੌਣ ਕੌਣ ਆਇਆ ਤੁਹਾਡੇ ਨਾਲ?
ਮੇਰੇ ਜੀ ਮਾਤਾ ਜੀ ਆਏ ਨੇ, ਮੇਰੀਆਂ ਦੋ ਬੱਚੀਆਂ ਆਈਆਂ ਨੇ ਜੀ, ਘਰ ਦੇ ਆਏ ਨੇ, ਮੇਰੀ ਨਾਨੀ ਜੀ ਆਏ ਨੇ, ਭੈਣ ਭਣੋਈ ਆਏ ਨੇ ਜੀ, ਉਹਨਾਂ ਦੀ ਬੇਟੀ ਆਈ ਹੈ ਜੀ ਨਾਲ।